ਖਬਰ ਆ ਰਹੀ ਹੈ ਕਿ ਵੱਧ ਰਿਹਾ ਹੈ, ਤੇ ਮਕੋੜ ਸਾਹਿਬ ਦੇ ਇਸ ਟਾਈਮ ਕੀ ਹਾਲਾਤ ਨੇ? ਪਾਣੀ ਵਧਿਆ ਜਾਂ ਘਟਿਆ?
3-4 ਫੁੱਟ ਵੱਧ ਗਿਆ ਜੀ ਪਾਣੀ ਇੱਥੇ।
ਤੇ ਕਿਤੇ ਨਾ ਕਿਤੇ ਇਹ ਵਾਲਾ ਪਾਣੀ ਵੀ ਅੱਗੇ ਜਾ ਕੇ ਘੱਗਰ ਦੇ ਪੱਧਰ ਨੂੰ ਵਧਾਉਣ ਦਾ ਇੱਕ ਮੁੱਖ ਕਾਰਨ ਬਣੇਗਾ। ਖਤਰੇ ਦੀ ਗੱਲ ਜ਼ਰੂਰ ਹੈ, ਕਿਸਾਨ ਭਰਾਵਾਂ ਨੂੰ ਬੰਨਾਂ ਦੇ ਉੱਤੇ ਨਿਗਰਾਨੀ ਰੱਖਣ ਦੀ ਜ਼ਰੂਰਤ ਜ਼ਰੂਰ ਹੈ, ਕਿਉਂਕਿ ਬਹੁਤ ਸਾਰੇ ਬੰਨ ਕਮਜ਼ੋਰ ਵੀ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਇਸ ਵੀਡੀਓ ਦੇ ਵਿੱਚ। ਤੇ ਜਿਵੇਂ ਕਿ ਤੁਸੀਂ ਜਾਣ ਰਹੇ ਹੋ ਕਿ ਲਗਾਤਾਰ ਬਾਰਿਸ਼ਾਂ ਦਾ ਦੌਰ ਚੱਲ ਰਿਹਾ ਹੈ, ਮੀਂਹ ਬਹੁਤ ਪੈ ਰਹੇ ਨੇ ਤੇ ਦੂਜੇ ਬੰਨੇ ਘੱਗਰ ਦਾ ਜਿਹੜਾ ਪੱਧਰ ਹੈ ਦਿਨ ਬ ਦਿਨ ਵੱਧਦਾ ਜਾ ਰਿਹਾ। ਤੇ ਫਿਲਹਾਲ ਅਸੀਂ ਮਕੋੜ ਸਾਹਿਬ ਖੜੇ ਸੀ, ਮਕੋੜ ਸਾਹਿਬ ਤੋਂ ਜਿਹੜੀ ਘੱਗਰ ਦੀ ਸਹੀ ਅਪਡੇਟ ਹੈ ਉਹਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਤੇ ਕੱਲ ਜਿਵੇਂ ਚਾਂਦਪੁਰੇ ਤੋਂ ਆਪਾਂ ਅਪਡੇਟ ਸਾਂਝੀ ਕੀਤੀ ਸੀ, ਚਾਂਦਪੁਰੇ ਵੀ ਕਿਤੇ ਨਾ ਕਿਤੇ ਘੱਗਰ ਦਾ ਜਿਹੜਾ ਪੱਧਰ ਥੋੜਾ ਬਹੁਤਾ ਵਧਿਆ ਸੀਗਾ। ਤੇ ਫਿਲਹਾਲ ਮਕੋੜ ਸਾਹਿਬ ਤੋਂ ਇੱਥੋਂ ਦੇ ਜਿਹੜੇ ਸਥਾਨਕ ਲੋਕ ਨੇ ਉਹ ਮੇਰੇ ਨਾਲ ਮੌਜੂਦ ਨੇ, ਮੈਂ ਇਹਨਾਂ ਨਾਲ ਗੱਲਬਾਤ ਕਰਨੀ ਚਾਹਾਂਗਾ ਕਿ ਘੱਗਰ ਨੂੰ ਲੈ ਕੇ ਕੀ ਜਾਣਕਾਰੀ ਹੈ, ਕੀ ਅਪਡੇਟ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਅੰਕਲ ਜੀ, ਜਿਵੇਂ ਕਿ ਪਾਣੀ ਪਿੱਛੋਂ ਖਬਰ ਆ ਰਹੀ ਹੈ ਕਿ ਵੱਧ ਰਿਹਾ ਹੈ, ਤੇ ਮਕੋੜ ਸਾਹਿਬ ਦੇ ਇਸ ਟਾਈਮ ਕੀ ਹਾਲਾਤ ਨੇ? ਪਾਣੀ ਵਧਿਆ ਜਾਂ ਘਟਿਆ?
3-4 ਫੁੱਟ ਵੱਧ ਗਿਆ ਜੀ ਪਾਣੀ ਇੱਥੇ।
ਵਧਿਆ ਜੀ।
ਹਾਂ, 4 ਫੁੱਟ ਪਾਣੀ ਵੱਧ ਗਿਆ ਪਹਿਲੇ ਨਾਲੋਂ।
ਅੱਛਾ ਜੀ,
ਹਾਂ, ਕੱਲ੍ਹ ਦਾ ਪਾਣੀ ਲੱਗਿਆ 2 ਵਜੇ ਦਾ।
ਠੀਕ ਹੈ ਜੀ।
ਹਾਂ, ਅੱਜ ਤੱਕ 4 ਫੁੱਟ ਪਾਣੀ ਵੱਧ ਗਿਆ।
ਅੱਛਾ ਜੀ, ਤੇ ਜੇ ਆਪਾਂ ਗੱਲ ਕਰੀਏ ਖਤਰੇ ਦੀ, ਖਤਰੇ ਦੇ ਨਿਸ਼ਾਨ 'ਚੋਂ
ਖਤਰਾ ਜੇ ਠੀਕ ਆ ਜੀ, ਇੱਥੇ ਖਤਰਾ ਦੀ ਕੋਈ ਸੰਭਾਵਨਾ ਨਹੀਂ ਹੈਗੀ।
ਮਤਲਬ, ਹਾਂਜੀ,
ਆ ਜੇ ਠੀਕ ਆ।
ਮਤਲਬ ਜਿਵੇਂ ਬਹੁਤ ਸਾਰੀਆਂ ਵੀਡੀਓ ਆ ਰਹੀਆਂ ਨੇ ਕਿ ਬਹੁਤ ਜ਼ਿਆਦਾ ਖਤਰੇ ਦੀ ਗੱਲ, ਨਾਰਮਲੀ ਆਪਾਂ ਇਹ ਗੱਲ ਕਹਿ ਸਕਦੇ ਜਿੰਨੇ ਕੁ ਮਾਤਰਾ ਦੇ ਵਿੱਚ ਪਾਣੀ ਆ ਰਿਹਾ ਇੱਕ ਵਾਰ ਇੰਨਾ ਕੁ ਪਾਸ ਹੋ ਜਾਊਗਾ ਇੱਥੋਂ।
ਹਾਂਜੀ, ਇੰਨਾ ਕੁ ਤਾਂ ਹੋ ਸਕਦਾ, ਜ਼ਿਆਦਾ ਨਹੀਂ ਹੋ ਸਕਦਾ। ਵੀ ਜਿਸ ਤਰ੍ਹਾਂ ਪਿੱਛੋਂ ਜੇ ਹੋਰ ਛੱਡੇ ਪਾਣੀ ਜਾ ਰਿਹਾ, ਪਿੱਛੋਂ ਪਤਾ ਲੱਗ ਰਿਹਾ ਸਾਡੀ ਰਿਸ਼ਤੇਦਾਰੀਆਂ ਜਾਂ ਹਾਂ ਉੱਧਰੋਂ ਪਾਣੀ ਪਿੱਛੋਂ ਚੜ੍ਹ ਰਿਹਾ ਜੀ, Khanuri ਵੀ ਚੜ੍ਹ ਰਿਹਾ, ਚੀਗੇ ਚੜ੍ਹ ਰਿਹਾ।
ਹਾਂਜੀ, ਮਤਲਬ ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ,
ਹਾਂ, ਪਾਣੀ ਦੀ ਸੰਭਾਵਨਾ ਹੈਗੀ ਹੈ, ਫੁੱਟ 2 ਫੁੱਟ ਦੀ ਕਸਰ ਤਾਂ ਨਿਕਲ ਸਕਦੀ ਆ, ਵੀ ਜ਼ਿਆਦਾ ਨਹੀਂ।
ਵੀ ਹਾਂਜੀ ਹਾਂਜੀ, ਮਤਲਬ ਜੇ ਜ਼ਿਆਦਾ 2-3 ਫੁੱਟ ਪਾਣੀ ਵੱਧ ਜਾਏ ਫਿਰ ਕਿਤੇ ਨਾ ਕਿਤੇ ਖਤਰੇ ਦੀ ਗੱਲ ਹੈ।
ਫਿਰ ਨੁਕਸਾਨ ਜ਼ਿਆਦਾ, ਅੱਗੇ ਜ਼ਿਆਦਾ ਨੁਕਸਾਨ ਆ ਜੀ ਸਾਡੇ।
ਠੀਕ ਹੈ। ਤੇ ਜਿਵੇਂ ਆਪਾਂ ਇਸ ਸਾਈਡ ਗੱਲ ਕਰੀਏ, ਇਹ ਜਿਹੜਾ ਪਾਣੀ ਵਾਪਸ ਇਹਦੇ ਵਿੱਚ ਸੁੱਟਿਆ ਜਾ ਰਿਹਾ, ਜਿਹੜਾ ਮੀਂਹ ਦੀ ਬਾਰਿਸ਼ ਵਾਲਾ ਪਾਣੀ ਹੈ ਜੀ?
ਹਾਂ ਹਾਂ, ਬਾਰਿਸ਼ ਵਾਲਾ ਪਾਣੀ ਹੈ ਜੀ ਇਹ ਜੀ। ਉਹ ਫਿਰ ਪਿੱਛੇ ਪਿੰਡਾਂ 'ਚ 3-4 ਪਿੰਡਾਂ ਦਾ ਪਾਣੀ ਆਉਂਦਾ ਇੱਥੇ, ਡੂੰਘਾ ਕਰਕੇ ਇੱਥੇ ਨਿਕਲਾ।
ਅੱਛਾ ਜੀ, ਠੀਕ ਹੈ, ਠੀਕ ਹੈ। ਤੇ ਜਿਵੇਂ ਕਿ ਤੁਸੀਂ ਇਸ ਸਾਈਡ ਦੇਖ ਵੀ ਸਕਦੇ ਹੋ ਕਿ ਸਾਹਮਣੇ ਜਿਹੜਾ ਖੇਤਾਂ ਦੇ ਵਿੱਚ ਲਗਾਤਾਰ ਬਾਰਿਸ਼ ਵੀ ਹੋ ਰਹੀ ਹੈ, ਪਿੱਛੋਂ ਜਿਹੜਾ ਬਾਰਿਸ਼ ਦਾ ਪਾਣੀ ਵੀ ਰੁੜ ਕੇ ਖੇਤਾਂ ਦੇ ਵਿੱਚ ਆ ਰਿਹਾ ਤੇ ਉਸ ਪਾਣੀ ਨੂੰ ਵੀ ਵਾਪਸ ਘੱਗਰ ਦੇ ਵਿੱਚ ਸੱਟਿਆ ਜਾ ਰਿਹਾ ਹੈ। ਤੇ ਕੁੱਲ ਮਿਲਾ ਕੇ ਗੱਲ ਕਰੀਏ ਕਿ ਦੋਨੋਂ ਪਾਸਿਓਂ ਨੁਕਸਾਨ ਹੈ, ਇੱਕ ਬੰਨੇ ਤੇ ਘੱਗਰ ਦਾ ਪਾਣੀ ਆ ਰਿਹਾ ਹੈ।
ਨਹੀਂ, ਹਾਂ, ਇੱਧਰ ਮਾਰ ਵੀ ਹੋ ਗਈ ਜੀ, ਸਾਡੇ 100 ਕਿੱਲਿਆਂ ਦੇ ਵਿੱਚ ਮਾਰ ਆ ਇੱਥੇ।
ਹਾਂਜੀ ਹਾਂਜੀ, ਠੀਕ ਹੈ, ਮਤਲਬ ਜਿਵੇਂ ਬਾਰਿਸ਼ ਲਗਾਤਾਰ ਹੋ ਰਹੀ ਹੈ ਉਹਦਾ ਪਾਣੀ ਵੀ ਇੱਥੇ ਇਕੱਠਾ ਹੋ ਰਿਹਾ ਸਰ।
ਹਾਂ, ਬਾਰਿਸ਼ ਕੀ ਲਗਾਤਾਰ ਦੀ ਬਾਰਿਸ਼ ਦੀ ਲਾ ਮਾਰ ਆ।
ਠੀਕ ਹੈ ਜੀ।
ਹਾਂਜੀ,
ਤੇ ਕੁੱਲ ਮਿਲਾ ਕੇ ਜਿਵੇਂ ਕਿ ਮੈਂ ਗੱਲਬਾਤ ਕੀਤੀ ਇਹਨਾਂ ਨਾਲ, ਤਾਂ ਇਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਜੇ ਫੁੱਟ 2 ਫੁੱਟ 1.5 ਫੁੱਟ ਪਾਣੀ ਆਉਂਦਾ ਤਾਂ ਕਿਤੇ ਨਾ ਕਿਤੇ ਉਹ ਇਹ ਸਹਿ ਲਏਗੀ ਜਾਂ ਪਾਣੀ ਤੋਂ ਪਾਸ ਹੋ ਜਾਏਗਾ। ਜੇਕਰ ਪਾਣੀ ਜ਼ਿਆਦਾ ਮਾਤਰਾ ਦੇ ਵਿੱਚ ਆਉਂਦਾ ਹੈ, 2 ਜਾਂ 3 ਫੁੱਟ ਵੱਧਦਾ ਹੈ, ਤਾਂ ਕਿਤੇ ਨਾ ਕਿਤੇ ਉਹ ਖਤਰੇ ਦੀ ਗੱਲ ਹੋ ਸਕਦੀ ਹੈ। ਤੇ ਭਾਜੀ, ਜਿਵੇਂ ਕਿ ਆਪਾਂ 2023 ਤੋਂ ਹੀ ਕਵਰੇਜ ਕਰ ਰਹੇ ਹਾਂ ਨਾ, ਤਾਂ ਆਪਾਂ ਇਹ ਨਹੀਂ ਚਾਹੁੰਦੇ ਕਿ ਲੋਕਾਂ ਨੂੰ ਸਿਰਫ ਡਰਾਇਆ ਜਾਵੇ ਤੇ ਪ੍ਰੋਪਰ ਜਿਹੜੀ ਇਨਫੋਰਮੇਸ਼ਨ ਉਹਨਾਂ ਤੱਕ ਸਾਂਝੀ ਕੀਤੀ ਜਾਵੇ, ਹਨਾ। ਤੇ ਜਿਵੇਂ ਕਿ ਤੁਸੀਂ ਦੱਸ ਹੀ ਰਹੇ ਸੀਗੇ ਕਿ ਜਿਵੇਂ ਘੱਗਰ ਦੀ ਜਿਹੜੀ ਜਾਣਕਾਰੀ ਕਿੰਨੇ ਕੁ ਫੁੱਟ ਵਧਿਆ ਘਟਿਆ ਜਾਂ ਸਮਥਿੰਗ ਹੈ ਨਾ।
ਇੱਥੇ ਸਾਡੇ ਪਿੰਡ ਮਕੋੜ ਸਾਹਿਬ ਨਾਲੇ 2-3 ਫੁੱਟ ਦੀ ਕਮੀ ਆਲੇ।
ਹਾਂਜੀ
ਜੇ 2-3 ਫੁੱਟ ਹੋਰ ਪਾਣੀ ਵੱਧ ਗਿਆ ਤਾਂ ਅਗਲੇ ਏਰੀਏ ਨੂੰ ਬਹੁਤ ਨੁਕਸਾਨ ਹੋਊਗਾ। ਅਗਰ ਤੇ ਬਰਸਾਤ ਦਾ ਪਾਣੀ ਬਹੁਤ ਆ ਚੁੱਕਿਆ ਇੱਧਰ, ਸਾਰੀਆਂ ਫਸਲਾਂ ਖਰਾਬ ਹੋ ਚੁੱਕੀਆਂ ਨੇ। ਲਾਲੇ ਬਾਂਗਾ ਬਸਹਿਰਾ ਆਪਣਾ ਖਾਨੇ ਵਾਲਾ ਦਾ ਪਾਣੀ ਮਕੋੜ ਸਾਹਿਬ ਆਉਂਦਾ ਹੈ।
ਹਾਂਜੀ ਹਾਂਜੀ ਹਾਂਜੀ
ਤੁਹਾਨੂੰ ਪਤਾ ਹੀ, ਦੇਖਿਆ ਮੋਟਰਾਂ ਲਾਈਆਂ ਨੇ, ਮੋਟਰਾਂ ਨਾਲ ਪਾਣੀ ਘੱਗਰ ਵਿੱਚ ਦੁਬਾਰਾ ਸੁੱਟ ਰਹੇ ਨੇ। ਅਤੇ ਇੱਥੇ 738 ਫੁੱਟ ਹੋਇਆ ਹਲੇ, ਜੇ 40 45 40 42 ਹੋ ਗਿਆ ਤਾਂ ਪੂਰਾ ਖਤਰੇ 'ਤੇ ਹੈ। ਅਗਲਾ ਏਰੀਆ ਜਿਹੜਾ ਆਪਣਾ ਫੂਲ ਦੇ ਏਰੀਆ, ਇਹਨੂੰ ਸਾਰਾ ਨੁਕਸਾਨ ਹੈ।
ਮਤਲਬ ਹਜੇ। ਹਾਂਜੀ ਹਾਂਜੀ
ਅੱਗੇ ਬੰਦ ਵੀ ਕਮਜ਼ੋਰ ਆ ਕਈ ਜਗ੍ਹਾ ਤੇ ਅੱਗੇ ਫੁੱਲ ਨੂੰ ਨੁਕਸਾਨ ਹੋਊਗਾ ਜੇ 40 ਤੇ ਹੋ ਗਿਆ ਪਾਣੀ।
ਬਿਲਕੁਲ ਜੀ।
ਹਲੇ 2 ਫੁੱਟ ਦੀ ਕਮੀ ਹੈ ਆਪਣੇ ਪਿੰਡ ਮਕੋੜ ਸਾਹਿਬ ਦੀ।
ਮਤਲਬ ਕਿ ਭਾਜੀ ਦੇ ਕਹਿਣ ਦੇ ਅਕੋਰਡਿੰਗ ਜੇ 1.5-2 ਫੁੱਟ ਪਾਣੀ ਆਉਂਦਾ ਤਾਂ ਕਿਤੇ ਨਾ ਕਿਤੇ ਉਹ ਪਾਣੀ ਆਸਾਨੀ ਨਾਲ ਇੱਥੋਂ ਨਿਕਲ ਜਾਏਗਾ। ਜੇ ਪਾਣੀ ਦੀ ਮਾਤਰਾ ਜ਼ਿਆਦਾ ਹੀ ਹੁੰਦੀ ਹੈ, 3 ਜਾਂ 4 ਫੁੱਟ ਹੁੰਦੀ ਹੈ, ਕਿਤੇ ਨਾ ਕਿਤੇ ਫਿਰ ਉਹ ਆਪਣੇ ਲਈ ਕੋਈ ਨਾ ਕੋਈ ਪ੍ਰੋਬਲਮ ਜਾਂ ਮੁਸੀਬਤ ਖੜੀ ਕਰ ਸਕਦਾ ਹੈ। ਜਿਵੇਂ ਕਿ ਮੈਂ ਇੱਥੋਂ ਦੇ ਸਥਾਨਿਕ ਲੋਕਾਂ ਨਾਲ ਜੋ ਗੱਲਬਾਤ ਕੀਤੀ, ਉਹਨਾਂ ਨੇ ਮੇਰੇ ਨਾਲ ਜਾਣਕਾਰੀ ਸਾਂਝੀ ਕੀਤੀ ਕਿ ਮਕੋੜ ਸਾਹਿਬ ਹਜੇ ਮਤਲਬ ਜ਼ਿਆਦਾ ਖਤਰੇ ਵਾਲੀ ਗੱਲ ਨਹੀਂ ਹੈਗੀ, ਕਿਉਂਕਿ ਜੇ 1-2 ਫੁੱਟ ਪਾਣੀ ਹੋਰ ਵੀ ਵੱਧਦਾ ਤਾਂ ਕਿਤੇ ਨਾ ਕਿਤੇ ਇੱਥੋਂ ਆਸਾਨੀ ਦੇ ਨਾਲ ਪਾਣੀ ਨਿਕਲ ਜਾਏਗਾ, ਤਾਂ ਘੱਗਰ ਇੰਨਾ ਕੁ ਪਾਣੀ ਆਪਣੇ ਅੰਦਰ ਸਮਾ ਸਕਦਾ। ਪਰ ਜੇਕਰ ਪਾਣੀ ਜ਼ਿਆਦਾ ਮਾਤਰਾ ਦੇ ਵਿੱਚ ਆਉਂਦਾ ਹੈ, 2 ਜਾਂ 3 ਫੁੱਟ ਤੋਂ ਜ਼ਿਆਦਾ ਵੱਧਦਾ, ਤਾਂ ਕਿਤੇ ਨਾ ਕਿਤੇ ਉਹ ਨੁਕਸਾਨ ਦੀ ਗੱਲ ਜਾਂ ਨੁਕਸਾਨ ਪੈਦਾ ਕਰ ਸਕਦਾ। ਤੇ ਫਿਲਹਾਲ ਦੂਜੇ ਬੰਨੇ ਇੱਕ ਚੀਜ਼ ਮੈਂ ਹੋਰ ਸਾਂਝੀ ਕਰਨਾ ਚਾਹੁੰਦਾ ਹੈ ਕਿ ਇੱਕ ਬੰਨੇ ਤਾਂ ਘੱਗਰ ਦਾ ਪਾਣੀ ਤੇ ਦੂਜੇ ਬੰਨੇ ਜਿਹੜੀਆਂ ਲਗਾਤਾਰ ਬਾਰਿਸ਼ਾਂ ਹੋ ਰਹੀਆਂ ਨੇ, ਉਹ ਬਾਰਿਸ਼ਾਂ ਵੀ ਕਿਤੇ ਨਾ ਕਿਤੇ ਬਹੁਤ ਵੱਡਾ ਘੱਗਰ ਦੇ ਪੱਧਰ ਨੂੰ ਵਧਾਉਣ ਦਾ ਕਾਰਨ ਬਣ ਰਿਹਾ ਹੈ। ਆ ਤੁਸੀਂ ਜਿੰਨਾ ਵੀ ਇਲਾਕਾ ਦੇਖ ਰਹੇ ਹੋ ਸਾਹਮਣੇ, ਇਹ ਜੀਰੀ ਵੱਡੀ ਹੋਣ ਕਰਕੇ ਤੁਹਾਨੂੰ ਪਤਾ ਨਹੀਂ ਲੱਗ ਰਿਹਾ, ਪਰ ਇਹ ਵੀ ਪਾਣੀ ਦੇ ਵਿੱਚ ਸਾਰੇ ਦਾ ਸਾਰਾ ਇਲਾਕਾ ਡੁੱਬਿਆ ਹੋਇਆ ਬਾਰਿਸ਼ ਕਰਕੇ। ਤੇ ਜਿਵੇਂ ਤੁਸੀਂ ਇਹ ਛੋਟੀਆਂ-ਛੋਟੀਆਂ ਡਰੇਨਾਂ ਨੇ, ਛੋਟੀਆਂ-ਛੋਟੀਆਂ ਜਿਹੜੇ ਨਾਲੇ ਨੇ, ਇਹਨਾਂ ਦੇ ਜ਼ਰੀਏ ਜਿਹੜਾ ਖੇਤਾਂ ਦਾ ਪਾਣੀ ਵੀ ਘੱਗਰ ਦੇ ਵਿੱਚ ਵਾਪਸ ਸੁੱਟਿਆ ਜਾ ਰਿਹਾ, ਕਿਉਂਕਿ ਕਿਤੇ ਨਾ ਕਿਤੇ ਜਿਹੜੀ ਲਗਾਤਾਰ ਬਾਰਿਸ਼ ਹੋ ਰਹੀ ਹੈ, ਉਹ ਬਾਰਿਸ਼ ਵੀ ਫਸਲਾਂ ਨੂੰ ਨੁਕਸਾਨ ਪਹੁੰਚਾ ਰਹੀ ਹੈ। ਤੇ ਸਾਹਮਣੇ ਤੁਸੀਂ ਦੇਖ ਵੀ ਸਕਦੇ ਹੋ, ਇਹ ਮਕੋੜ ਸਾਹਿਬ ਤੋਂ ਜਿਹੜੀਆਂ ਤਸਵੀਰਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਕਿ ਬਹੁਤ ਜ਼ਿਆਦਾ ਬਾਰਿਸ਼ ਹੋਈ ਹੈ। ਕੱਲ੍ਹ ਵੀ 5-6 ਘੰਟੇ ਲਗਾਤਾਰ ਬਾਰਿਸ਼ ਹੋਣ ਕਰਕੇ ਖੇਤਾਂ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਹੈ ਤੇ ਜੀਰੀਆਂ ਸਾਰੀਆਂ ਡੁੱਬੀਆਂ ਹੋਈਆਂ ਨੇ। ਪਿਛਲੇ ਇਲਾਕਿਆਂ ਦਾ ਜਿਹੜਾ ਉੱਚੇ ਇਲਾਕਿਆਂ ਦਾ ਪਾਣੀ ਰੁੜ ਰੁੜ ਕੇ ਮਕੋੜ ਸਾਹਿਬ ਦੇ ਇਲਾਕੇ ਦੇ ਵਿੱਚ ਜਾਂ ਜਿੰਨੇ ਵੀ ਨੀਵੇਂ ਇਲਾਕੇ ਦੇ ਉਹਨਾਂ ਦੇ ਵਿੱਚ ਆ ਕੇ ਫਸਲਾਂ ਨੂੰ ਡੋਬ ਰਿਹਾ ਜਾਂ ਫਸਲਾਂ ਨੂੰ ਨੁਕਸਾਨ ਪਹੁੰਚਾ ਰਿਹਾ। ਤੇ ਇਸ ਕਰਕੇ ਜਿੰਨੇ ਵੀ ਛੋਟੇ-ਛੋਟੇ ਨਾਲੇ ਨੇ, ਕਿਸਾਨ ਭਰਾਵਾਂ ਵੱਲੋਂ ਇਸ ਤਰ੍ਹਾਂ ਪੰਪ ਵਗੈਰਾ ਲਗਾ ਕੇ ਉਹਨਾਂ ਨਾਲਿਆਂ ਦਾ ਪਾਣੀ ਜਿਹੜਾ ਵਾਪਸ ਘੱਗਰ ਦੇ ਵਿੱਚ ਸੁੱਟਿਆ ਜਾ ਰਿਹਾ, ਤੇ ਕਿਤੇ ਨਾ ਕਿਤੇ ਇਹ ਵਾਲਾ ਪਾਣੀ ਵੀ ਅੱਗੇ ਜਾ ਕੇ ਘੱਗਰ ਦੇ ਪੱਧਰ ਨੂੰ ਵਧਾਉਣ ਦਾ ਇੱਕ ਮੁੱਖ ਕਾਰਨ ਬਣੇਗਾ। ਤੇ ਫਿਲਹਾਲ ਜਿਹੜੀ ਅੱਜ ਦੀ ਰਿਪੋਰਟ ਸੀਗੀ, ਅੱਜ ਦੀ ਅਪਡੇਟ ਸੀਗੀ 1 ਤਰੀਕ ਦੀ ਸਵੇਰੇ 8 ਵਜੇ ਦੀ ਜਿਹੜੀ ਰਿਪੋਰਟ ਹੈ, ਉਹ ਤੁਹਾਡੇ ਨਾਲ ਅਸੀਂ ਮਕੋੜ ਸਾਹਿਬ ਤੋਂ ਸਾਂਝੀ ਕਰ ਰਹੇ ਸੀਗੇ। ਮਕੋੜ ਸਾਹਿਬ ਜਿਹੜਾ ਘੱਗਰ ਦਾ ਲੈਵਲ ਹੈ ਵੱਧ ਜ਼ਰੂਰ ਰਿਹਾ ਹੈ, ਪਰ ਫਿਲਹਾਲ ਰਾਹਤ ਦੀ ਖਬਰ ਇਹੀ ਹੈ ਕਿ ਜੇ ਇੰਨੀ ਕੁ ਮਾਤਰਾ ਦੇ ਵਿੱਚ ਪਾਣੀ ਆਉਂਦਾ ਰਹਿੰਦਾ ਹੈ ਤਾਂ ਇੱਥੋਂ ਆਸਾਨੀ ਨਾਲ ਨਿਕਲ ਜਾਏਗਾ। ਪਰ ਜੇ ਕਿਤੇ 2-3 ਫੁੱਟ ਪਾਣੀ ਮਕੋੜ ਸਾਹਿਬ ਦੇ ਵਿੱਚ ਵੱਧਦਾ ਹੈ ਜਾਂ ਪਿੱਛੋਂ ਹੋਰ ਜ਼ਿਆਦਾ ਮਾਤਰਾ ਦੇ ਵਿੱਚ ਪਾਣੀ ਆਉਂਦਾ ਤਾਂ ਕਿਤੇ ਨਾ ਕਿਤੇ ਉਹ ਇੱਕ ਨੁਕਸਾਨ ਦਾ ਕਾਰਨ ਜਾਂ ਕਿਸਾਨ ਭਰਾਵਾਂ ਵਾਸਤੇ ਕੋਈ ਨਾ ਕੋਈ ਮੁਸੀਬਤ ਖੜੀ ਕਰ ਸਕਦਾ। ਤੇ ਫਿਲਹਾਲ ਜਿਹੜੀਆਂ ਮੈਂ ਤਸਵੀਰਾਂ ਤੁਹਾਨੂੰ ਮਕੋੜ ਸਾਹਿਬ ਤੋਂ ਦਿਖਾ ਰਿਹਾ ਕਿ ਦੋਨੋਂ ਪਾਸੋਂ ਮਾਰ ਪੈ ਰਹੀ ਹੈ, ਇੱਕ ਤਾਂ ਘੱਗਰ ਦਾ ਪਾਣੀ ਤੇ ਦੂਜੇ ਬੰਨੇ ਜਿਹੜੀਆਂ ਲਗਾਤਾਰ ਬਰਸਾਤਾਂ ਹੋ ਰਹੀਆਂ ਨੇ ਇਸ ਏਰੀਏ ਦੇ ਵਿੱਚ, ਤਾਂ ਉਹ ਵੀ ਕਿਤੇ ਨਾ ਕਿਤੇ ਕਿਸਾਨ ਭਰਾਵਾਂ ਵਾਸਤੇ ਕੋਈ ਨਾ ਕੋਈ ਮੁਸੀਬਤ ਖੜੀ ਕਰ ਰਹੇ ਆ। ਤੇ ਕਿਸਾਨ ਭਰਾ ਆਪਣੀਆਂ ਫਸਲਾਂ ਨੂੰ ਬਚਾਉਣ ਵਾਸਤੇ ਜਿੰਨਾ ਵੀ ਪਾਣੀ ਨੀਵਿਆਂ ਇਲਾਕਿਆਂ ਦੇ ਵਿੱਚ ਆ ਰਿਹਾ ਹੈ, ਇਸ ਤਰ੍ਹਾਂ ਪੰਪ ਵਗੈਰਾ ਲਗਾ ਕੇ, ਸਮਰਸੀਬਲ ਮੋਟਰਾਂ ਵਗੈਰਾ ਲਗਾ ਕੇ ਇਹ ਜਿਹੜਾ ਪਾਣੀ ਹੈ ਵਾਪਸ ਘੱਗਰ ਦੇ ਵਿੱਚ ਸੁੱਟ ਕੇ ਕਿਤੇ ਨਾ ਕਿਤੇ ਆਪਣੀ ਫਸਲਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਹੋਏ ਨਜ਼ਰ ਆ ਰਹੇ ਨੇ। ਤੇ ਫਿਲਹਾਲ ਅੱਗੇ ਦੀ ਜੋ ਵੀ ਰਿਪੋਰਟ ਰਹਿੰਦੀ ਹੈ ਖਨੌਰੀ ਤੋਂ, ਚੀਕੇ ਤੋਂ, ਉਹ ਅਸੀਂ ਤੁਹਾਡੇ ਨਾਲ ਅੱਗੇ ਜਾ ਕੇ ਜ਼ਰੂਰ ਸਾਂਝੀ ਕਰਦੇ ਹਾਂ। ਸਾਡੇ ਚੈਨਲ ਨਾਲ ਜ਼ਰੂਰ ਬਣੇ ਰਹੋ। ਤੇ ਜਿਵੇਂ ਕਿ ਆਪਾਂ ਮਕੋੜ ਸਾਹਿਬ ਤੋਂ ਘੱਗਰ ਦੀ ਅਪਡੇਟ ਦੀ ਜਿਹੜੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਸੀ, ਤੇ ਇੱਥੋਂ ਦੇ ਜਿਹੜੇ ਸਥਾਨਕ ਵਸਨੀਕ ਸੀ, ਕਿਸਾਨ ਭਰਾਵਾਂ ਨਾਲ ਮੈਂ ਜਿਹੜੀ ਗੱਲਬਾਤ ਕੀਤੀ ਹੈ, ਤੇ ਉਹਨਾਂ ਨੇ ਕਿਹਾ ਹੈ ਕਿ ਆ ਜਿਹੜਾ ਤੁਸੀਂ ਸਾਹਮਣੇ ਲੈਵਲ ਦੇਖ ਰਹੇ ਹੋ ਨਾ, ਇਹਦੇ ਵਿੱਚ ਹਜੇ 2 ਤੋਂ 2.5 ਫੁੱਟ ਦਾ ਮਾਜਨਾ ਹੈਗਾ ਹੈ ਖਤਰੇ ਦੇ ਨਿਸ਼ਾਨ ਤੋਂ। ਜੇਕਰ ਇਹ ਲੈਵਲ ਪੂਰੇ ਦਾ ਪੂਰਾ ਡੁੱਬ ਜਾਂਦਾ ਹੈ, 2.5 ਫੁੱਟ ਪਾਣੀ ਹੋਰ ਵੱਧਦਾ ਹੈ, ਤਾਂ ਕਿਤੇ ਨਾ ਕਿਤੇ ਅੱਗੇ ਵਾਲੇ ਇਲਾਕਿਆਂ ਵਾਸਤੇ ਖਤਰਾ ਪੈਦਾ ਹੋ ਸਕਦਾ ਹੈ। ਪਰ ਫਿਲਹਾਲ ਹਜੇ ਡਰਨ ਦੀ ਕੋਈ ਲੋੜ ਨਹੀਂ ਹੈ, ਕਿਉਂਕਿ ਜਿੰਨੀ ਕੁ ਮਾਤਰਾ ਦੇ ਵਿੱਚ ਪਾਣੀ ਆ ਰਿਹਾ ਹੈ, ਇੰਨਾ ਕੁ ਪਾਣੀ ਘੱਗਰ ਦੇ ਵਿੱਚੋਂ ਆਸਾਨੀ ਦੇ ਨਾਲ ਨਿਕਲ ਜਾਏਗਾ। ਕਿਉਂਕਿ ਜਿਹੜਾ ਤੁਸੀਂ ਸਾਹਮਣੇ ਲੈਵਲ ਦੇਖ ਰਹੇ ਹੋ, ਉਹਦੇ ਵਿੱਚ ਹਜੇ 2 ਤੋਂ 2.5 ਫੁੱਟ ਦਾ ਹਜੇ ਮਾਜਨਾ ਹੈਗਾ ਹੈ, ਉਹ ਆਸਾਨੀ ਦੇ ਨਾਲ ਜਿਹੜਾ ਘੱਗਰ ਦਾ ਪਾਣੀ ਹੈ ਇੱਥੋਂ ਨਿਕਲ ਜਾਏਗਾ। ਤੇ ਬਹੁਤ ਸਾਰੇ ਵੀਰਾਂ ਵੱਲੋਂ ਬਹੁਤ ਸਾਰੇ ਫੇਕ ਨਿਊਜ਼ ਫੈਲਾਈਆਂ ਜਾ ਰਹੀਆਂ ਨੇ ਕਿ ਘੱਗਰ ਦਾ ਪਾਣੀ ਬਹੁਤ ਵੱਧ ਗਿਆ ਜਾਂ ਬਹੁਤ ਖਤਰੇ ਦੀ ਗੱਲ ਹੈ। ਖਤਰੇ ਦੀ ਗੱਲ ਜ਼ਰੂਰ ਹੈ, ਕਿਸਾਨ ਭਰਾਵਾਂ ਨੂੰ ਬੰਨਾਂ ਦੇ ਉੱਤੇ ਨਿਗਰਾਨੀ ਰੱਖਣ ਦੀ ਜ਼ਰੂਰਤ ਜ਼ਰੂਰ ਹੈ, ਕਿਉਂਕਿ ਬਹੁਤ ਸਾਰੇ ਬੰਨ ਕਮਜ਼ੋਰ ਵੀ ਨੇ, ਕਿਤੇ ਨਾ ਕਿਤੇ ਉਹਨਾਂ ਦੇ ਵਿੱਚੋਂ ਪਾਣੀ ਦਾ ਰਿਸਾਵ ਹੋ ਵੀ ਸਕਦਾ ਹੈ। ਪਰ ਇੰਨਾ ਜ਼ਿਆਦਾ ਵੱਡਾ ਖਤਰਾ ਵੀ ਨਹੀਂ ਹੈ ਜਿੰਨਾ ਕਿਸਾਨ ਭਰਾਵਾਂ ਨੂੰ ਡਰਾਇਆ ਜਾ ਰਿਹਾ ਹੈ। ਕਿਉਂਕਿ ਮਕੋੜ ਸਾਹਿਬ ਤੋਂ ਜਿਹੜੀ ਮੈਂ ਰਿਪੋਰਟ ਤੁਹਾਡੇ ਨਾਲ ਸਾਂਝੀ ਕਰ ਰਿਹਾ, ਹਜੇ ਕਿਤੇ ਨਾ ਕਿਤੇ ਮਾਜਨਾ ਜ਼ਰੂਰ ਹੈਗਾ ਹੈ ਘੱਗਰ ਦਾ ਕਿ ਉਹ ਪਾਣੀ ਨੂੰ ਖਿੱਚ ਸਕਦਾ ਹੈ। ਜਿਹੜਾ ਤੁਸੀਂ ਸਾਹਮਣੇ ਲੈਵਲ ਦੇਖ ਰਹੇ ਹੋ, ਜਿੰਨੀ ਦੇਰ ਇਹ ਪ੍ਰੋਪਰ ਡੁੱਬਦਾ ਨਹੀਂ, ਉਨੀ ਦੇਰ ਕਿਸੇ ਵੀ ਤਰ੍ਹਾਂ ਦੀ ਕੋਈ ਵੱਡੇ ਖਤਰੇ ਵਾਲੀ ਗੱਲ ਨਹੀਂ ਹੈ। ਤੇ ਅੱਗੇ ਦੀ ਜੋ ਵੀ ਜਾਣਕਾਰੀ ਹੈ ਉਹ ਅਸੀਂ ਤੁਹਾਡੇ ਨਾਲ ਸਾਡੇ ਚੈਨਲ ਰਾਹੀਂ ਜ਼ਰੂਰ ਸਾਂਝੀ ਕਰਦੇ ਹਾਂ। ਸਾਹਮਣੇ ਤੁਸੀਂ ਦੇਖ ਵੀ ਸਕਦੇ ਹੋ, ਦੇਖਣ 'ਚ ਪੂਰਾ ਦਰਿਆ ਲੱਗ ਰਿਹਾ, ਕਿਉਂਕਿ ਘੱਗਰ ਤਾਂ ਵਿਚਾਲੇ ਵਿਚਾਲੇ ਹੈ, ਆਸੇ-ਪਾਸੇ ਜਿਹੜੀਆਂ ਜ਼ਮੀਨਾਂ ਨੇ ਉਹ ਜ਼ਮੀਨਾਂ ਦੇ ਵਿੱਚ ਕਿਤੇ ਨਾ ਕਿਤੇ ਘੱਗਰ ਦਾ ਜਿਹੜਾ ਪਾਣੀ ਫੈਲਣਾ ਸ਼ੁਰੂ ਹੋ ਚੁੱਕਿਆ ਹੈ। ਤੇ ਜਿਵੇਂ ਕਿ ਤੁਹਾਨੂੰ ਅਸੀਂ ਪ੍ਰੋਪਰ ਜਾਣਕਾਰੀ ਸਾਂਝੀ ਕੀਤੀ ਹੈ ਕਿ ਕਿੰਨਾ ਕੁ ਲੈਵਲ ਜਿਹੜਾ ਘੱਗਰ ਦਾ ਮਕੋੜ ਸਾਹਿਬ ਚੱਲ ਰਿਹਾ ਹੈ। ਤੇ ਫਿਲਹਾਲ ਜੇਕਰ ਗੱਲ ਕਰੀਏ ਤਿਆਰੀਆਂ ਦੀ, ਤਾਂ ਪ੍ਰੋਪਰ ਪਿੰਡ ਦੇ ਵਸਨੀਕਾਂ ਵੱਲੋਂ, ਲਾਗੇ ਬੰਨੇ ਦੇ ਜਿਹੜੇ ਇਲਾਕੇ ਦੇ ਲੋਕ ਨੇ, ਪ੍ਰੋਪਰ ਘੱਗਰ ਦੇ ਲੈਵਲ ਉੱਪਰ ਨਜ਼ਰ ਬਣਾਈ ਖੜੇ ਨੇ। ਪ੍ਰੋਪਰ JCB ਮਸ਼ੀਨਾਂ ਵਗੈਰਾ ਦਾ ਇੰਤਜ਼ਾਮ ਕੀਤਾ ਹੋਇਆ ਹੈ। ਜੇ ਕਿਤੇ ਨਾ ਕਿਤੇ ਕੋਈ ਵੀ ਦਿੱਕਤ ਆਉਂਦੀ ਹੈ ਤਾਂ ਬੰਨ ਵਗੈਰਾ 'ਚ ਰਿਸਾਵ ਹੁੰਦਾ ਤਾਂ ਉਸ ਨੂੰ ਜਲਦੀ ਤੋਂ ਜਲਦੀ ਕੰਟਰੋਲ ਕੀਤਾ ਜਾ ਸਕੇ। ਤੇ ਫਿਲਹਾਲ ਜਿਹੜੀ ਅਸੀਂ ਰਿਪੋਰਟ ਸਾਂਝੀ ਕੀਤੀ ਹੈ ਕਿ ਹਜੇ ਜ਼ਿਆਦਾ ਡਰਨ ਦੀ ਕੋਈ ਲੋੜ ਨਹੀਂ ਹੈ, ਕਿਉਂਕਿ ਜਿੰਨੀ ਕੁ ਮਾਤਰਾ ਦੇ ਵਿੱਚ ਪਾਣੀ ਆ ਰਿਹਾ ਹੈ ਇਹ ਆਸਾਨੀ ਦੇ ਨਾਲ ਇੱਥੋਂ ਨਿਕਲ ਜਾਏਗਾ। ਅੱਗੇ ਦੀ ਜੋ ਵੀ ਜਾਣਕਾਰੀ ਹੈ ਖਨੌਰੀ ਤੋਂ, ਚੀਕੇ ਤੋਂ, ਉਹ ਅੱਜ ਦੀ ਰਿਪੋਰਟ ਦੇ ਵਿੱਚ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਧੰਨਵਾਦ।